ਸਾਰਿਆਂ ਨੂੰ ਜੈ ਮਸੀਹ ਕੀ। ਆਈਏ ਆਪਾਂ ਬਾਈਬਲ ਵਿੱਚੋਂ ਵਚਨ ਦੇਖਾਂਗੇ, ਰਸੂਲਾਂ ਦੇ ਕਰਤੱਵ 8 ਅਧਿਆਇ ਦੀ 26 ਆਇਤ ਤੋਂ ਲੈ ਕੇ 40 ਆਇਤ ਤੱਕ। ਫ਼ਿਲਿੱਪੁਸ ਪ੍ਰਭੂ ਯੀਸ਼ੂ ਮਸੀਹ ਦਾ ਇੱਕ ਸੇਵਕ ਸੀ। ਫ਼ਿਲਿੱਪੁਸ ਪਰਮੇਸ਼ਵਰ ਦੀ ਪਵਿੱਤਰ ਆਤਮਾ ਦੀ ਸਾਮਰਥ ਨਾਲ ਭਰ ਕੇ ਪਰਮੇਸ਼ਰ ਦੀ ਤਰਫ ਤੋਂ ਲੋਕਾਂ ਵਿੱਚ ਸਾਮਰਥ ਦੇ ਕੰਮ ਕਰ ਰਿਹਾ ਸੀ। ਪਰਮੇਸ਼ਵਰ ਦੇ ਇੱਕ ਸਵਰਗਦੂਤ ਨੇ ਫ਼ਿਲਿੱਪੁਸ ਨੂੰ ਆਖਿਆ, ਉੱਠ, ਉਸ ਰਾਸਤੇ ਤੇ ਜਾ ਯਰੂਸ਼ਲਮ ਨੂੰ ਜੋ ਗਾਜ਼ਾ ਵਿੱਚ ਜਾਂਦਾ ਹੈ। ਆਗਿਆ ਪਾ ਕੇ ਫ਼ਿਲਿੱਪੁਸ ਚੱਲ ਪਿਆ। ਫਿਰ ਉਸਨੇ ਇੱਕ ਕੂਸ਼ ਦੇਸ਼ ਦੇ ਵਿਅਕਤੀ ਨੂੰ ਆਉਂਦੇ ਵੇਖਿਆ। ਉਹ ਇੱਕ ਖੋਜਾ ਸੀ। ਖੋਜਾ ਹਿਜੜਿਆਂ ਦੀ ਜਾਤੀ ਦਾ ਇੱਕ ਮਨੁੱਖ ਹੁੰਦਾ ਹੈ। ਖੋਜਾ ਕੁਸ਼ ਦੇਸ਼ ਦੀ ਰਾਣੀ ਦਾ ਮੰਤਰੀ ਸੀ, ਖਜ਼ਾਨੇ ਦਾ ਹਿਸਾਬ ਕਿਤਾਬ ਰੱਖਦਾ ਸੀ। ਉਹ ਯਰੂਸ਼ਲਮ ਤੋਂ ਆਰਾਧਨਾ ਕਰਕੇ ਆ ਰਿਹਾ ਸੀ। ਲੋਕ ਆਰਾਧਨਾ ਕਰਨ ਵਾਸਤੇ ਯਰੂਸ਼ਲਮ ਜਾਂਦੇ ਸੀ। ਖੋਜਾ ਵੀ ਆਰਾਧਨਾ ਕਰਨ ਵਾਸਤੇ ਯਰੂਸ਼ਲਮ ਵਿੱਚ ਗਿਆ ਸੀ। ਖੋਜਾ ਆਪਣੇ ਰੱਥ ਉੱਤੇ ਬੈਠ ਕੇ ਜਾ ਰਿਹਾ ਸੀ ਅਤੇ ਯਸ਼ਾਇਆ ਨਬੀ ਦੀ ਕਿਤਾਬ ਪੜ੍ਹ ਰਿਹਾ ਸੀ। ਫਿਰ ਪਰਮੇਸ਼ਵਰ ਦੀ ਆਤਮਾ ਨੇ ਫ਼ਿਲਿੱਪੁਸ ਨੂੰ ਆਖਿਆ ਕਿ ਤੂੰ ਨਜ਼ਦੀਕ ਜਾ ਕੇ ਉਸ ਰੱਥ ਕੋਲ ਜਾ। ਫ਼ਿਲਿੱਪੁਸ ਗਿਆ ਅਤੇ ਖੋਜੇ ਨੂੰ ਯਸ਼ਾਇਆ ਦੀ ਪੁਸਤਕ ਪੜ੍ਹਦੇ ਸੁਣਿਆ। ਫਿਰ ਫ਼ਿਲਿੱਪੁਸ ਨੇ ਖੋਜੇ ਨੂੰ ਪੁੱਛਿਆ, ਜੋ ਤੂੰ ਪੜ੍ਹਦਾ ਹੈ, ਉਸ ਨੂੰ ਤੂੰ ਸਮਝਦਾ ਹੈ? ਫ਼ਿਲਿੱਪੁਸ ਨੇ ਖੋਜੇ ਨੂੰ ਸਵਾਲ ਕੀਤਾ। ਉਸ ਨੇ ਆਖਿਆ, ਜਦ ਤੱਕ ਕੋਈ ਨਾ ਸਮਝਾਏ ਤਾਂ ਮੈਂ ਕਿਵੇਂ ਸਮਝਾਂ? ਇਹ ਵਚਨ ਸੱਚਾਈ ਦੇ ਹਨ। ਜਦ ਤੱਕ ਇਹ ਵਚਨ ਪਰਮੇਸ਼ਰ ਦੀ ਔਰ ਤੋਂ ਨਾ ਸਮਝਾਏ ਜਾਏ, ਇਹ ਸਵਰਗ ਦਾ ਗਿਆਨ ਸਮਝਣਾ ਮੁਸ਼ਕਿਲ ਹੈ। ਇਹ ਸਾਮਰਥ ਦੇ ਵਚਨ ਪਰਮੇਸ਼ਰ ਦੀ ਆਤਮਾ ਦੁਆਰਾ ਸਮਝਾਇਆ ਜਾ ਸਕਦਾ ਹੈ। ਵਚਨ ਕਿਸੇ ਨੂੰ ਆਸਾਨੀ ਨਾਲ ਸਮਝ ਨਹੀਂ ਆਉਂਦਾ। ਫਿਰ ਖੋਜੇ ਨੇ ਫ਼ਿਲਿੱਪੁਸ ਨੂੰ ਬੇਨਤੀ ਕੀਤੀ, ਜੇ ਅਧਿਆਇ ਉਹ ਪੜ੍ਹ ਰਿਹਾ ਹੈ, ਉਹ ਪੜ੍ਹ ਕੇ ਸਮਝਾ। ਇਹ ਪਹਿਲਾਂ ਹੀ ਵਚਨ ਭਵਿੱਖਵਕਤਾਵਾਂ ਦੀ ਪੁਸਤਕਾਂ ਵਿੱਚ ਲਿਖੇ ਜਾ ਚੁੱਕੇ ਹਨ, ਜੋ ਕਿ ਪ੍ਰਭੂ ਯੀਸ਼ੂ ਮਸੀਹ ਦੇ ਜਗਤ ਦਾ ਪਾਪ ਉਠਾਉਣ ਲਈ ਬਲੀਦਾਨ ਕੀਤੇ ਜਾਣਗੇ। ਉਸੇ ਤਰ੍ਹਾਂ ਹੀ ਹੋਇਆ, ਕਿਉਂਕਿ ਪਰਮੇਸ਼ਵਰ ਦੇ ਇੱਕ ਇੱਕ ਭਵਿੱਖਬਾਣੀ ਪ੍ਰਭੂ ਯੀਸ਼ੂ ਮਸੀਹ ਦੇ ਵਿਸ਼ੇ ਵਿੱਚ ਕੀਤੀ ਗਈ ਸੀ। ਉਹ ਪੂਰੀ ਵੀ ਹੋ ਗਈ। ਉਸ ਨੂੰ ਕੋਈ ਵੀ ਪੜ੍ਹ ਕੇ ਸਮਝ ਨਹੀਂ ਪਾਇਆ, ਜੋ ਪਹਿਲਾਂ ਹੀ ਪ੍ਰਭੂ ਦੇ ਵਿਸ਼ੇ ਵਿੱਚ ਲਿਖਿਆ ਜਾ ਚੁੱਕਿਆ ਸੀ। ਇਸ ਲਈ ਖੋਜਾ ਵੀ ਪਵਿੱਤਰ ਸ਼ਾਸਤਰ ਨੂੰ ਪੜ੍ਹ ਹੀ ਪਾਇਆ ਸੀ, ਪਰ ਸਮਝ ਨਹੀਂ ਪਾਇਆ, ਪਰ ਉਸ ਦਾ ਉੱਤਰ ਨਹੀਂ ਜਾਣ ਸਕਿਆ। ਅੱਜ ਵੀ ਲੋਕ ਬਾਈਬਲ ਨੂੰ ਧਾਰਮਿਕ ਪੁਸਤਕ ਦੀ ਤਰ੍ਹਾਂ ਪੜ੍ਹਦੇ ਹਨ, ਜੋ ਉਸ ਦੇ ਅੰਦਰ ਲਿਖੇ ਵਚਨਾਂ ਨੂੰ ਸਮਝ ਨਹੀਂ ਪਾਉਂਦੇ, ਨਾ ਹੀ ਉਸ ਉੱਤੇ ਚੱਲਦੇ ਹਨ। ਪਵਿੱਤਰ ਬਾਈਬਲ ਜੀਵਨ ਦੇ ਅਤੇ ਪਰਮੇਸ਼ਰ ਦੇ ਗਿਆਨ ਨੂੰ ਸਮਝਾਉਂਦਾ ਹੈ। ਇਹ ਜੀਵਨ ਦੀ ਰੋਟੀ ਹੈ। ਇਸ ਵਚਨ ਨੂੰ ਪ੍ਰਭੂ ਦੇ ਦਾਸਾਂ ਦੁਆਰਾ ਸਿੱਖਣਾ ਚਾਹੀਦਾ ਹੈ ਤਾਂ ਕਿ ਉਸ ਦੀਆਂ ਗਹਿਰੀਆਂ ਗੱਲਾਂ ਨੂੰ ਸਮਝ ਸਕੀਏ। ਪਰਮੇਸ਼ਰ ਇਸ ਵਚਨਾਂ ਦੇ ਦੁਆਰਾ ਕਹਿੰਦਾ ਹੈ। ਖੋਜੇ ਨੇ ਫ਼ਿਲਿੱਪੁਸ ਨੂੰ ਪੁੱਛਿਆ, ਇਹ ਭਵਿੱਖਵਕਤਾ ਕਿਸ ਦੇ ਵਿਸ਼ੇ ਵਿੱਚ ਕਹਿੰਦਾ ਹੈ? ਇਹ ਆਪਣੇ ਵਿਸ਼ੇ ਦੇ ਵਿੱਚ ਕਹਿੰਦਾ ਹੈ ਜਾਂ ਦੂਜਿਆਂ ਦੇ ਵਿਸ਼ੇ ਵਿੱਚ ਕਹਿੰਦਾ ਹੈ? ਖੋਜਾ ਪਹਿਲੀ ਵਾਰ ਉਸ ਨੂੰ ਮਿਲਿਆ। ਉਹ ਸਮਝ ਗਿਆ ਕਿ ਇਹ ਪਰਮੇਸ਼ਰ ਦਾ ਜਨ ਹੈ। ਫਿਰ ਫ਼ਿਲਿੱਪੁਸ ਨੇ ਖੋਜੇ ਨੂੰ ਦੱਸਿਆ, ਉਸ ਨੂੰ ਪ੍ਰਭੂ ਯੀਸ਼ੂ ਦਾ ਸੁਸਮਾਚਾਰ ਸੁਣਾਇਆ। ਜਿਸ ਭੇਡ ਮੇਮਣੇ ਦੇ ਵਿਸ਼ੇ ਵਿੱਚ ਤੁਸੀਂ ਪੜ੍ਹ ਰਹੇ ਹੋ, ਉਹ ਕੋਈ ਹੋਰ ਨਹੀਂ, ਉਹ ਖੁਦ ਪ੍ਰਭੂ ਯੀਸ਼ੂ ਹੈ, ਜੋ ਸਾਡੇ ਗੁਨਾਹਾਂ ਲਈ ਮਰੇ। ਉਹ ਚਲਦੇ ਚਲਦੇ ਉਸ ਜਗ੍ਹਾ ਪਹੁੰਚੇ ਜਿੱਥੇ ਪਾਣੀ ਸੀ।
ਖੋਜੇ ਨੇ ਆਖਿਆ, ਇੱਥੇ ਪਾਣੀ ਹੈ, ਮੈਨੂੰ ਬਪਤਿਸਮਾ ਲੈਣ ਤੋਂ ਕੀ ਰੋਕ ਹੈ? ਫਿਰ ਫ਼ਿਲਿੱਪੁਸ ਨੇ ਆਖਿਆ, ਅਗਰ ਤੂੰ ਸਾਰੇ ਮਨ ਤੋਂ ਵਿਸ਼ਵਾਸ ਕਰਦਾ ਹੈ, ਲੈ ਸਕਦਾ ਹੈ। ਫਿਰ ਖੋਜੇ ਨੇ ਆਖਿਆ, ਯੀਸ਼ੂ ਮਸੀਹ ਹੀ ਪਰਮੇਸ਼ਰ ਦਾ ਪੁੱਤਰ ਹੈ। ਅੱਗੇ ਇਸ ਵਚਨ ਵਿੱਚ ਅਸੀਂ ਦੇਖਦੇ ਹਾਂ, ਫ਼ਿਲਿੱਪੁਸ ਦੁਆਰਾ ਸਮਝਾਏ ਗਏ ਸੁਸਮਾਚਾਰ ਉੱਤੇ ਪੂਰੇ ਮਨ ਨਾਲ ਵਿਸ਼ਵਾਸ ਕੀਤਾ ਤੇ ਫ਼ਿਲਿੱਪੁਸ ਖੋਜੇ ਦੋਨੋਂ ਪਾਣੀ ਵਿੱਚ ਆਏ। ਫ਼ਿਲਿੱਪੁਸ ਨੇ ਖੋਜੇ ਨੂੰ ਬਪਤਿਸਮਾ ਦਿੱਤਾ। ਪਾਣੀ ਵਿੱਚੋਂ ਜਦੋਂ ਨਿਕਲ ਕੇ ਬਾਹਰ ਆਏ ਤਾਂ ਪ੍ਰਭੂ ਦਾ ਆਤਮਾ ਫ਼ਿਲਿੱਪੁਸ ਨੂੰ ਚੁੱਕ ਕੇ ਲੈ ਗਿਆ। ਫਿਰ ਖੋਜੇ ਨੇ ਫ਼ਿਲਿੱਪੁਸ ਨੂੰ ਨਹੀਂ ਵੇਖਿਆ, ਕਿਉਂਕਿ ਪਰਮੇਸ਼ਰ ਨੇ ਫ਼ਿਲਿੱਪੁਸ ਨੂੰ ਇੱਕ ਮਨੁੱਖ ਦੇ ਉਧਾਰ ਦੇ ਲਈ, ਮੁਕਤੀ ਦੇ ਲਈ ਉੱਥੇ ਭੇਜਿਆ ਸੀ। ਉਹ ਕੰਮ ਪੂਰਾ ਹੋ ਗਿਆ। ਫ਼ਿਲਿੱਪੁਸ ਨੂੰ ਉੱਥੋਂ ਹਟਾ ਦਿੱਤਾ ਗਿਆ। ਜਿਸ ਕੰਮ ਦੇ ਲਈ, ਉਦੇਸ਼ ਦੇ ਲਈ ਉਹ ਆਪਣੇ ਲੋਕਾਂ ਨੂੰ ਭੇਜਦੇ ਹਨ, ਪ੍ਰਭੂ ਚਾਹੁੰਦਾ ਉਸ ਕੰਮ ਨੂੰ ਪੂਰਾ ਕਰਕੇ ਉਸ ਸਥਾਨ ਤੋਂ ਆਉਣ ਦੇ ਲਈ ਫ਼ਿਲਿੱਪੁਸ ਨੂੰ ਵੀ ਪਰਮੇਸ਼ਰ ਨੇ ਖੋਜੇ ਨੂੰ ਬਪਤਿਸਮਾ ਦੇਣ ਤੋਂ ਬਾਅਦ ਉੱਥੋਂ ਹਟਾ ਦਿੱਤਾ। ਫਿਰ ਉਸ ਸਥਾਨ ਤੇ ਫ਼ਿਲਿੱਪੁਸ ਦਾ ਕੰਮ ਬਾਕੀ ਨਹੀਂ ਰਿਹਾ। ਜੋ ਵਚਨ ਖੋਜਾ ਪੜ੍ਹ ਰਿਹਾ ਸੀ, ਉਸ ਦੀ ਭੁੱਖ ਪਿਆਸ ਨੂੰ ਵੇਖ ਕੇ ਪਰਮੇਸ਼ਰ ਨੇ ਉਸ ਨੂੰ, ਫ਼ਿਲਿੱਪੁਸ ਨੂੰ ਰਾਸਤੇ ਵਿੱਚ ਜਾਣ ਲਈ ਆਖਿਆ, ਜਿੱਥੇ ਉਸ ਨੂੰ ਖੋਜਾ ਮਨੁੱਖ ਮਿਲਿਆ। ਬਾਈਬਲ ਦਾ ਵਚਨ ਆਖਦਾ ਹੈ, ਜੋ ਲੱਭਦਾ ਹੈ ਉਹ ਪਾਉਂਦਾ ਹੈ। ਖੋਜੇ ਨੇ ਆਪਣੇ ਸੱਚੇ ਮਨ ਨਾਲ ਪਰਮੇਸ਼ਰ ਨੂੰ ਲੱਭ ਰਿਹਾ ਸੀ। ਫਿਰ ਉਸ ਨੇ ਸੱਚੇ ਵਚਨ ਦੀ ਚਾਹਤ ਵੀ ਫ਼ਿਲਿੱਪੁਸ ਅੱਗੇ ਜਤਾਈ। ਜੋ ਲੱਭਦਾ ਹੈ ਉਹ ਪਾਉਂਦਾ ਹੈ। ਅੱਜ ਅਸੀਂ ਦੇਖਦੇ ਹਾਂ, ਜਿਸ ਦੇ ਹਿਰਦੇ ਵਿੱਚ ਸੱਚੀ ਭੁੱਖ ਪਿਆਸ ਪਰਮੇਸ਼ਰ ਲਈ ਹੁੰਦੀ ਹੈ, ਉਹ ਪਾਉਂਦਾ ਵੀ ਹੈ। ਫਿਰ ਪਰਮੇਸ਼ਰ ਦਾਸ ਨੂੰ ਉਸ ਸਮੇਂ ਤਿਆਰ ਵੀ ਕਰ ਦਿੰਦਾ ਹੈ। ਸਾਨੂੰ ਪਵਿੱਤਰ ਬਾਈਬਲ ਨੂੰ ਇੱਕ ਪੁਸਤਕ ਦੀ ਤਰ੍ਹਾਂ ਨਹੀਂ ਪੜ੍ਹਨਾ ਚਾਹੀਦਾ, ਤਾਂ ਕਿ ਉਸ ਵਿੱਚ ਲਿਖੀ ਗਈ ਗੱਲਾਂ ਨੂੰ, ਪਰਮੇਸ਼ਰ ਦੀ ਇੱਛਾ ਨੂੰ ਅਸੀਂ ਜਾਣ ਸਕੀਏ। ਜਦੋਂ ਖੋਜਾ ਆਪਣੇ ਦੇਸ਼ ਗਿਆ ਹੋਵੇਗਾ, ਉਹ ਸੁਸਮਾਚਾਰ ਨੂੰ ਉੱਥੇ ਵੰਡਿਆ ਹੋਵੇਗਾ। ਉਸ ਨੇ ਆਪਣੇ ਤੱਕ ਨਹੀਂ ਰੱਖਿਆ ਹੋਵੇਗਾ। ਸੁਸਮਾਚਾਰ ਸਾਡੀ ਜ਼ਿੰਦਗੀ ਨੂੰ ਆਨੰਦ ਸ਼ਾਂਤੀ ਨਾਲ ਭਰ ਦਿੰਦਾ ਹੈ। ਅਤੇ ਜਦੋਂ ਕੋਈ ਵਿਅਕਤੀ ਸੁਸਮਾਚਾਰ ਸੁਣਦਾ ਹੈ, ਸੱਚਾਈ ਨੂੰ ਜਾਣ ਲੈਂਦਾ ਹੈ, ਉਹ ਆਪਣੇ ਤੱਕ ਨਹੀਂ ਰੱਖਦਾ, ਉਹ ਉਸ ਆਨੰਦ ਨੂੰ ਦੂਜਿਆਂ ਨਾਲ ਵੀ ਵੰਡਦਾ ਹੈ, ਤਾਂ ਕਿ ਦੂਸਰੇ ਵੀ ਸੱਚਾਈ ਨੂੰ ਜਾਣ ਕੇ ਪਰਮੇਸ਼ਰ ਦੀ ਸਾਮਰਥ ਨਾਲ ਭਰ ਜਾਣ। ਇੱਕ ਉਧਾਰ ਪਾਇਆ ਹੋਇਆ ਵਿਅਕਤੀ ਆਪਣੇ ਜੀਵਨ ਦੀ ਗਵਾਹੀ ਦੁਆਰਾ ਦੂਸਰੇ ਲੋਕਾਂ ਨੂੰ ਆਨੰਦ ਪਹੁੰਚਾਉਣ ਦਾ ਕੰਮ ਕਰੇਗਾ। ਪਰਮੇਸ਼ਰ ਦਾ ਵਚਨ ਸਭ ਲੋਕਾਂ ਵਾਸਤੇ ਹੈ। ਪਰਮੇਸ਼ਰ ਦੇ ਰਾਜ ਵਿੱਚ ਹਰੇਕ ਵਿਅਕਤੀ ਦਾ ਸਵਾਗਤ ਕੀਤਾ ਜਾਂਦਾ ਹੈ, ਚਾਹੇ ਉਹ ਕੋਈ ਵੀ ਕਿਉਂ ਨਾ ਹੋਵੇ। ਸਾਨੂੰ ਖੋਜਿਆਂ ਤੋਂ ਡਰਨ ਦੀ ਜ਼ਰੂਰਤ ਨਹੀਂ। ਉਹਨਾਂ ਦੇ ਲਈ ਪ੍ਰਾਰਥਨਾ ਕਰਨੀ ਹੈ, ਪਰਮੇਸ਼ਰ ਦਾ ਸੁਸਮਾਚਾਰ ਦੱਸਣਾ ਹੈ, ਤਾਂ ਕਿ ਬਹੁਤ ਸਾਰੇ ਲੋਕ ਪਰਮੇਸ਼ਰ ਦੇ ਰਾਜ ਵਿੱਚ ਆਉਣ ਅਤੇ ਬਚਾਏ ਜਾਣ। ਅਗਰ ਖੋਜੇ ਨੂੰ ਕੋਈ ਨਾ ਸਮਝਾਉਂਦਾ ਤਾਂ ਕਿ ਪਰਮੇਸ਼ਵਰ ਉਸ ਦਾ ਮੁਕਤੀ ਦਾਤਾ ਹੈ, ਜਗਤ ਦਾ ਮੁਕਤੀ ਦਾਤਾ ਹੈ। ਉਹ ਮਨੁੱਖ ਉਸ ਦੇ ਅਨੁਸਾਰ ਚੱਲਿਆ ਅਤੇ ਵਿਸ਼ਵਾਸ ਵੀ ਕੀਤਾ। ਉਸ ਨੇ ਆਪਣੀ ਮੁਕਤੀ ਨੂੰ ਪਾਇਆ। ਕਿਸੇ ਦੇ ਅੰਦਰ ਪਰਮੇਸ਼ਰ ਦੀ ਭੁੱਖ ਪਿਆਸ ਹੁੰਦੀ ਹੈ, ਫਿਰ ਉਹ ਸੱਚੇ ਮਨ ਨਾਲ ਲੱਭਦਾ ਹੈ। ਪਰਮੇਸ਼ਵਰ ਆਪਣੇ ਦਾਸਾਂ ਦੇ ਦੁਆਰਾ ਆਪਣੇ ਕੰਮਾਂ ਨੂੰ ਸੌਂਪਦਾ ਹੈ, ਉਹਨਾਂ ਤੱਕ ਦਾਸ ਪਹੁੰਚਣ, ਆਪਣੇ ਉਹ ਕੰਮ ਪੂਰਾ ਕਰਨ ਜਿਸ ਲਈ ਪਰਮੇਸ਼ਰ ਨੇ ਉਹਨਾਂ ਨੂੰ ਮਸੀਹ ਵਿੱਚ ਬੁਲਾਇਆ ਹੈ। ਜਿਵੇਂ ਫ਼ਿਲਿੱਪੁਸ ਉੱਠ ਕੇ ਦੱਖਣ ਦੇ ਰਾਸਤੇ ਵਿੱਚ ਚੱਲ ਪਿਆ, ਫਿਰ ਪ੍ਰਭੂ ਦਾ ਕੰਮ ਪੂਰਾ ਕਰਕੇ ਵਾਪਸ ਆਇਆ, ਜੋ ਪਰਮੇਸ਼ਰ ਦੇ ਦੂਤ ਨੇ ਫ਼ਿਲਿੱਪੁਸ ਨੂੰ ਆਖਿਆ। ਉਹ ਜਲਦੀ ਨਾਲ ਉੱਠਿਆ, ਉਸ ਦੇ ਅਨੁਸਾਰ ਕੀਤਾ। ਫ਼ਿਲਿੱਪੁਸ ਦੇ ਦੁਆਰਾ ਇੱਕ ਆਤਮਾ ਬਚਾਈ ਗਈ।
ਜਦੋਂ ਸਾਨੂੰ ਪਰਮੇਸ਼ਰ ਦੀ ਤਰਫ ਤੋਂ ਉਦੇਸ਼ ਜਾਂ ਕੰਮ ਮਿਲੇ, ਉਸ ਟਾਈਮ ਕਰਨਾ ਚਾਹੀਦਾ ਹੈ। ਕੀ ਪਤਾ ਇੱਕ ਆਤਮਾ ਬਚਾਈ ਜਾਵੇ, ਕਿ ਅਸੀਂ ਪ੍ਰਭੂ ਦੀ ਯੋਜਨਾ ਨੂੰ, ਉਸ ਦੇ ਆਦੇਸ਼ ਨੂੰ ਪੂਰਾ ਕਰੀਏ। ਉਹ ਸਾਡੀ ਬੁਲਾਹਟ ਵੀ ਹੈ। ਜਿਸ ਤਰ੍ਹਾਂ ਖੋਜੇ ਨੇ ਪਰਮੇਸ਼ਰ ਦੀ ਚਾਹਤ ਰੱਖੀ, ਸਾਨੂੰ ਵੀ ਆਪਣੇ ਹਿਰਦੇ ਵਿੱਚ ਪ੍ਰਭੂ ਦੀ ਭੁੱਖ ਪਿਆਸ ਨੂੰ ਰੱਖਣਾ ਚਾਹੀਦਾ ਹੈ, ਜਿਸ ਦੁਆਰਾ ਅਸੀਂ ਪ੍ਰਭੂ ਦੇ ਕੋਲ ਵੱਧ ਜਾਈਏ, ਉਧਾਰ ਵਿੱਚ ਪੂਰੀ ਤਰ੍ਹਾਂ ਪ੍ਰਵੇਸ਼ ਕਰੀਏ। ਖੋਜੇ ਦੀ ਚਾਹਤ ਨੇ ਸੱਚੇ ਪਰਮੇਸ਼ਰ ਨਾਲ ਮਿਲਾ ਦਿੱਤਾ। ਤੁਸੀਂ ਵੀ ਪਰਮੇਸ਼ਰ ਦੇ ਵਚਨਾਂ ਦੇ ਅਨੁਸਾਰ ਗਹਿਰਾਈ ਦੇ ਨਾਲ ਜਾਣਨ ਦੀ ਭੁੱਖ ਪਿਆਸ ਨੂੰ ਵਧਾਓ। ਹਰ ਸਮੇਂ ਪ੍ਰਾਰਥਨਾ ਵਿੱਚ ਲੱਗੇ ਰਹੋ। ਪਰਮੇਸ਼ਰ ਦਾ ਸਾਮਰਥੀ ਵਚਨ ਤੁਹਾਡੇ ਜੀਵਨ ਨੂੰ ਪੂਰੀ ਤਰ੍ਹਾਂ ਉਧਾਰ ਵਿੱਚ ਆਉਣ ਦੇ ਵਿੱਚ ਪੂਰੀ ਤਰ੍ਹਾਂ ਮਦਦ ਕਰਦਾ ਹੈ। ਅਤੇ ਸਾਡੇ ਜੀਵਨ ਵਿੱਚ ਜੋ ਪਰਮੇਸ਼ਰ ਦੀ ਬੁਲਾਹਟ ਹੈ, ਪਰਮੇਸ਼ਰ ਦੀ ਬੁਲਾਹਟ ਨੂੰ ਪੂਰਾ ਕਰਨ ਲਈ ਸਮਰਪਣ ਕਰੀਏ। ਜੋ ਪਰਮੇਸ਼ਰ ਸਾਨੂੰ ਆਗਿਆ ਦਿੰਦਾ ਹੈ, ਉਸੇ ਸਮੇਂ ਪੂਰੀ ਕਰਨੀ ਹੈ। ਪਰਮੇਸ਼ਰ ਦੀ ਇਹ ਇੱਛਾ ਕਿ ਅਸੀਂ ਉਸ ਦੇ ਵਚਨਾਂ ਵਿੱਚ ਵਧਦੇ ਜਾਈਏ, ਪਰਮੇਸ਼ਰ ਨੂੰ ਪਾਉਣ ਲਈ ਸਦਾ ਵਧਦੇ ਜਾਈਏ। ਆਮੀਨ।